ਤਾਂ ਬਾਬਾ ਫਰੀਦ ਇੱਥੇ ਸਮਝਾ ਰਹੇ ਨੇ, ਹਕੀਕਤ ਹੈ ਕਿ ਮਨੁੱਖ ਕਈ ਦਫਾ ਖੂਹ ਤੋਂ ਪਾਣੀ ਭਰਦੇ ਹੋਇਆਂ ਸੋਚ ਲੈਂਦਾ, ਨਹੀਂ, ਦਰਿਆ ਤੋਂ ਪਾਣੀ ਭਰੀਏ, ਕਿਉਂਕਿ ਖੂਹ ਦੇ ਵਿੱਚ ਪਾਣੀ ਥੋੜਾ ਹੈ, ਦਰਿਆ ਦੇ ਵਿੱਚ ਪਾਣੀ ਬਹੁਤ ਵੱਡਾ ਹੈ, ਬਹੁਤ ਸਾਰਾ ਹੈ। ਪਰ ਕੌਣ ਦੱਸੇ ਦਰਿਆ ਤੋਂ ਵੀ ਉਤਨਾ ਹੀ ਪਾਣੀ ਮਿਲੇਗਾ ਜਿਤਨਾ ਤੇਰਾ ਮਟਕਾ ਹੈ। ਮਨੁੱਖ ਦੂਜਿਆਂ ਦੇ ਲੰਬੇ ਚੌੜੇ ਪਸਾਰੇ ਤੇ ਵੇਖ ਲੈਂਦਾ ਹੈ, ਆਪਣੀ ਪ੍ਰਾਲਬਧ ਨਹੀਂ ਵੇਖਦਾ। ਤੇ ਦੂਸਰੇ ਦਾ ਪਸਾਰਾ ਵੇਖਿਆ, ਆਪਣੀ ਪ੍ਰਾਲਬਧ ਦਾ ਕੋਈ ਗਿਆਨ ਨਹੀਂ, ਤਾਂ ਫਿਰ ਦੂਸਰਿਆਂ ਦੇ ਪ੍ਰਤੀ ਈਰਸ਼ਾ ਪੈਦਾ ਹੋ ਜਾਂਦੀ ਹੈ। ਔਰ ਮਨ ਦੂਸਰਿਆਂ ਦਾ ਸਾਜ਼ੋ ਸਮਾਨ ਦੇਖ ਕੇ, ਪਦਾਰਥਾਂ ਤੇ ਰੰਗ ਰੂਪ ਨੂੰ ਦੇਖ ਕੇ ਆਪਣੇ ਅੰਦਰ ਬਾਰ-ਬਾਰ ਲਾਲਚ ਨੂੰ ਜਨਮ ਦਿੰਦਾ ਹੈ ਤੇ ਮਨ ਤਰਸਦਾ ਹੈ। ਬਾਬਾ ਫਰੀਦ ਕਹਿੰਦੇ, ਨਹੀਂ, ਆਪਣਾ ਮਨ ਨਾ ਤਰਸਾ। ਤੂੰ ਭਾਵੇਂ ਰੁੱਖੀ ਸੁੱਖੀ ਹੈ, ਬੁੱਕ ਦੇ ਚ ਖਾ ਲੈ, ਠੰਡਾ ਪਾਣੀ ਪੀ ਲੈ। ਦੂਜਿਆਂ ਦੀ ਚੌਪੜੀ ਵੇਖ ਕੇ, ਦੂਸਰਿਆਂ ਦੀ ਮਹਾਨ ਧਨ ਸੰਪਦਾ ਵੇਖ ਕੇ ਆਪਣਾ ਦਿਲ ਨਾ ਤਰਸਾਇਆ ਕਰ। ਵੇਖ ਲਿਆ ਕਰ ਆਪਣੀ ਪ੍ਰਾਲਬਧ, ਨਾ ਵੇਖਿਆ ਕਰ ਦੂਜਿਆਂ ਦਾ ਧਨ ਤੇ ਰੂਪ। ਅਗਰ ਦੂਜਿਆਂ ਦਾ ਹੀ ਤੂੰ ਵੇਖਦਾ ਰਿਹਾ ਤਾਂ ਆਪਣੇ ਜੀ ਨੂੰ ਤਰਸਾਂਦਾ ਰਹੇਗਾ ਔਰ ਬੰਦਗੀ ਨਹੀਂ ਕਰ ਸਕੇਗਾ। ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਸੁਹਾਗਣੀ, ਜਾਏ ਪੁੱਛੋ ਦੁਹਾਗਣੀ, ਤੁਮ ਕਿਉ ਰੈਣ ਵਿਹਾਏ। ਬੜਾ ਸੁੰਦਰ ਉਦਾਹਰਣ ਦਿੱਤਾ ਹੈ। ਇੱਕ ਦਿਨ ਕਿਧਰੇ ਬਾਬਾ ਫਰੀਦ ਨਮਾਜ਼ ਨਹੀਂ ਪੜ੍ਹ ਸਕੇ, ਸ਼ਾਮ ਦੀ ਬੰਦਗੀ ਨਹੀਂ ਕਰ ਸਕੇ। ਇੱਕ ਸਮੇਂ ਭੁਲਾ ਬੈਠੇ, ਰਾਤ ਨੂੰ ਸੌਣ ਲੱਗੇ, ਨੀਂਦ ਨਹੀਂ ਪੈਂਦੀ, ਪਸ਼ਚਾਤਾਪ, ਇਸ਼ਾ ਦੀ ਨਮਾਜ਼ ਕਿਉਂ ਨਹੀਂ ਪੜ੍ਹੀ, ਮੈਂ ਨਮਾਜ਼ ਕਿਉਂ ਭੁਲਾ ਦਿੱਤੀ, ਮੈਂ ਇੱਕ ਵਕਤ ਅਜਾਈਂ ਕਿਉਂ ਗਵਾ ਛੱਡਿਆ। ਤਾਂ ਉਦਾਹਰਣ ਦਿੰਦੇ ਨੇ, ਇੱਕ ਰਾਤ ਪਤੀ ਦਾ ਮਿਲਾਪ ਨਸੀਬ ਨਹੀਂ ਹੋਇਆ। ਅੱਜ ਨਾ ਸੁੱਤੀ ਕੰਤ ਸਿਉ, ਅੱਜ ਹੀ ਕੰਤ ਕੋਲ ਸੋਣਾ ਨਸੀਬ ਨਹੀਂ ਹੋਇਆ। ਅੰਗ ਮੁੜੇ ਮੁੜ ਜਾਏ, ਬਾਰ-ਬਾਰ ਕਰਵਟਾਂ ਬਦਲ ਰਹੀਆਂ, ਨੀਂਦ ਨਹੀਂ ਆ ਰਹੀ, ਪਸ਼ਚਾਤਾਪ ਦਾ ਬੋਝ ਦਿਲ ਦਿਮਾਗ ਤੇ ਪਿਆ ਹੈ। ਜਾਏ ਪੁੱਛੋ ਡੋਹਾਗਣੀ ਤੁਮ ਕਿਉ ਰੈਣ ਵਿਹਾਏ। ਪੁੱਛੋ ਉਹਨਾਂ ਡੋਹਾਗਣੀਆਂ ਕੋਲੋਂ ਜਿਨ੍ਹਾਂ ਨੇ ਕਦੀ ਨਮਾਜ਼ ਨਹੀਂ ਪੜ੍ਹੀ, ਕਦੀ ਖੁਦਾ ਨੂੰ ਯਾਦ ਨਹੀਂ ਕੀਤਾ, ਕਦੀ ਕੰਤ ਦੇ ਨਾਲ ਜੋ ਹੈ ਸੋਣਾ ਨਸੀਬ ਨਹੀਂ ਹੋਇਆ। ਇਹਨਾਂ ਦੀ ਰਾਤ ਕਿਵੇਂ ਬਤੀਤ ਹੁੰਦੀ ਹੈ, ਇਹਨਾਂ ਦਾ ਜੀਵਨ ਕਿਸ ਤਰ੍ਹਾਂ ਬਤੀਤ ਹੁੰਦਾ ਹੈ, ਇਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਲੰਘਦੀ ਹੈ। ਮੈਨੂੰ ਤੇ ਇੱਕ ਰਾਤ ਦਾ ਮਿਲਾਪ ਨਹੀਂ ਹੋਇਆ ਤੇ ਤੜਪਣਾ ਹੈ, ਕਰਵਟਾਂ ਦਾ ਬਦਲਣਾ ਹੈ। ਤੇ ਜਿਨ੍ਹਾਂ ਨੂੰ ਕਦੀ ਨਸੀਬ ਨਹੀਂ ਹੋਇਆ ਉਹ ਕਿਵੇਂ ਆਪਣੀ ਜ਼ਿੰਦਗੀ ਕੱਟ ਰਹੀਆਂ ਨੇ, ਉਹ ਕਿਵੇਂ ਜੀਵਨ ਬਤੀਤ ਕਰ ਰਹੀਆਂ ਨੇ। ਬੰਦਗੀ ਤੋਂ ਹੀਣਾ ਜੋ ਜੀਵਨ ਬਤੀਤ ਕਰ ਰਿਹਾ ਹੈ, ਬਾਬਾ ਫਰੀਦ ਹੈਰਾਨ ਹੋ ਕੇ ਕਹਿੰਦੇ ਨੇ ਕਿਸ ਤਰ੍ਹਾਂ ਉਹ ਜ਼ਿੰਦਗੀ ਬਤੀਤ ਕਰ ਰਿਹਾ ਹੈ ਔਰ ਕਿਵੇਂ ਉਸ ਦੀ ਜ਼ਿੰਦਗੀ ਜੋ ਹੈ ਲੰਘ ਸਕਦੀ ਹੈ। ਆਪ ਹੈਰਾਨਗੀ ਨਾਲ ਇਸ ਤਰ੍ਹਾਂ ਦੀ ਪੁੱਛ ਕਰ ਰਹੇ ਨੇ।
ਸਾਹੁਰੇ ਢੋਈ ਨਾ ਲਹੇ ਪਈਏ ਨਾਈ ਥਾਉ, ਪਿਰਵਾਤੜੀ ਨਾ ਪੁੱਛਈ ਧਨ ਸੁਹਾਗਣ ਨਾਉ।
ਸਹੁਰੇ ਘਰ ਦੇ ਥਾਂ ਕੋਈ ਨਹੀਂ ਤੇ ਪੇਕੇ ਚ ਵੀ ਕੋਈ ਨਹੀਂ। ਭਾਵ ਲੋਕ ਤੋਂ ਇੱਕ ਦਿਨ ਟੁਰ ਜਾਣਾ ਹੈ, ਪਰ ਲੋਕ ਦਾ ਵਸੇਬਾ ਨਸੀਬ ਨਹੀਂ ਹੋਇਆ। ਪਰਮਾਤਮਾ ਨਾਲ ਬਣੀ ਨਹੀਂ ਔਰ ਪਦਾਰਥਾਂ ਨਾਲੋਂ ਇੱਕ ਦਿਨ ਟੁੱਟ ਜਾਣਾ ਹੈ। ਨਿਰੰਕਾਰ ਨਾਲ ਬਣੀ ਨਹੀਂ ਔਰ ਸੰਸਾਰ ਦਾ ਇੱਕ ਦਿਨ ਵਿਛੋੜਾ ਹੋ ਜਾਣਾ ਹੈ। ਭਾਵ ਸਹੁਰੇ ਘਰ ਦੇ ਥਾਂ ਕੋਈ ਨਹੀਂ, ਪੇਕੇ ਘਰ ਦੇ ਚ ਵੀ ਥਾਂ ਕੋਈ ਨਹੀਂ। ਪਤੀ ਨੇ ਕਦੀ ਪੁੱਛਿਆ ਤੱਕ ਨਹੀਂ ਤੂੰ ਕੌਣ ਹੈ, ਧੰਨ ਸੁਹਾਗਣ ਨਾ, ਕੈਸਾ ਤੂੰ ਫਕੀਰ ਹੈ, ਕੈਸਾ ਤੂੰ ਭਗਤ ਹੈ। ਪਰਮਾਤਮਾ ਦੇ ਘਰ ਤੇਰਾ ਵਸੇਬਾ ਹੋ ਨਹੀਂ ਸਕਿਆ ਤੇ ਸੰਸਾਰ ਦੇ ਤੇਰਾ ਵਸੇਬਾ ਹੋ ਨਹੀਂ ਸਕੇਗਾ। ਪਰਮਾਤਮਾ ਨਾਲ ਤੇਰੀ ਸਾਂਝ ਬਣੀ ਨਹੀਂ, ਕੈਸਾ ਤੂੰ ਭਗਤ ਹੈ, ਕੈਸਾ ਤੂੰ ਦਰਵੇਸ਼ ਹੈ, ਇਹ ਫਕੀਰੀ ਕੈਸੀ। ਆਪ ਇਸ ਤੇ ਹੈਰਾਨਗੀ ਪ੍ਰਗਟ ਕਰ ਰਹੇ ਨੇ। ਇਸ ਸ਼ਲੋਕ ਦਾ ਕੋਈ ਭਾਵ ਗਲਤ ਨਾ ਲੈ ਲਵੇ ਤਾਂ ਅੱਗੇ ਚੱਲ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਾਵਨ ਸ਼ਲੋਕ ਹੈ। ਆਪ ਕਹਿੰਦੇ ਨੇ,
ਸਾਹੁਰੇ ਪਈਏ ਕੰਤ ਕੀ ਕੰਤ ਅਗੰਮ ਅਥਾਉ, ਨਾਨਕ ਸੋ ਸੁਹਾਗਣੀ ਜੋ ਭਾਵੇ ਬੇਪਰਵਾਹ।
ਸਹੁਰਾ ਘਰ, ਪੇਕਾ ਘਰ ਜੋ ਕੰਤ ਦੀ ਬਣੀ ਹੋਈ ਹੈ, ਕਿਹੜੇ ਕੰਤ ਦੀ? ਜੋ ਅਗਮ ਹੈ, ਅਥਾਹ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਬੜਾ ਗਹਿਰਾ ਹੈ। ਉਹ ਸੁਹਾਗਣੀ ਹੈ ਜਿਹੜੇ ਉਸ ਅਗਮ ਅਥਾਹ ਬੇਪਰਵਾਹ ਪ੍ਰਮਾਤਮਾ ਨੂੰ ਭਾ ਜਾਂਦੀ ਹੈ, ਚੰਗੀ ਲੱਗ ਜਾਂਦੀ ਹੈ। ਮਨੁੱਖ ਦੇ ਵੱਸ ਦੀ ਕੀ ਗੱਲ? ਕੋਸ਼ਿਸ਼ ਕਰਦਾ ਹੈ ਮਨੁੱਖ ਪ੍ਰਭੂ ਨੂੰ ਪਿਆਰਾ ਹੋ ਜਾਵਾਂ, ਕੋਸ਼ਿਸ਼ ਕਰਦਾ ਹੈ ਮਨੁੱਖ ਲੋਕ ਸਵਰ ਜਾਏ, ਲੋਕ ਦੇ ਥਾਂ ਕੋਈ ਨਹੀਂ, ਪਰ ਲੋਕ ਸਵਰਿਆ ਕੋਈ ਨਹੀਂ, ਪਰਮਾਤਮਾ ਨਾਲ ਸਾਂਝ ਨਹੀਂ ਬਣੀ। ਤਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹ ਪਰਮਾਤਮਾ ਅਗਮ ਹੈ, ਅਥਾਹ ਹੈ, ਬੇਪਰਵਾਹ ਹੈ। ਇਹ ਤੇ ਜਿਹੜੀ ਉਸ ਨੂੰ ਭਾ ਜਾਏ ਬਸ ਉਹੀ ਸੁਹਾਗਣੀ ਹੈ, ਜੋ ਨਹੀਂ ਭਾਈ ਉਹੀ ਸੁਹਾਗਣੀ ਹੈ। ਇਹ ਫੈਸਲਾ ਪਰਮਾਤਮਾ ਤੇ ਹੈ, ਇਹ ਫੈਸਲਾ ਫਕੀਰ ਤੇ ਨਹੀਂ ਹੈ। ਇਹ ਫੈਸਲਾ ਅਕਾਲ ਪੁਰਖ ਤੇ ਹੈ, ਇਹ ਫੈਸਲਾ ਭਗਤ ਤੇ ਨਹੀਂ ਹੈ। ਦਰਅਸਲ ਕਹਿ ਤੇ ਇਹੀ ਰਹੇ ਨੇ ਬਾਬਾ ਫਰੀਦ ਵੀ, ਪਰ ਅਰਥ ਕਰਨ ਲੱਗਿਆਂ ਭੁਲੇਖਾ ਨਾ ਪੈ ਜਾਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਨੂੰ ਬੜੇ ਸੋਹਣੇ ਢੰਗ ਨਾਲ ਖੋਲ੍ਹਦੇ ਨੇ। ਬਾਬਾ ਫਰੀਦ ਅਗਾਂਹ ਇਸ ਨੂੰ ਇੰਜ ਬਿਆਨ ਕਰਦੇ ਨੇ।
ਨਾਤੀ ਧੋਤੀ ਸੰਬਈ ਸੁੱਤੀ ਆਏ ਨਚਿੰਦੇ, ਫਰੀਦਾ ਰਹੀ ਸੋ ਬੇੜੀ ਹਿੰਗ ਦੀ, ਗਈ ਕਥੂਰੀ ਗੰਦੇ।
ਇਸ਼ਨਾਨ ਵੀ ਕਰ, ਕਰ ਲਿਆ, ਸੁੰਦਰ ਬਸਤਰ ਵੀ ਪਹਿਨ ਲਏ, ਹਾਰ ਸ਼ਿੰਗਾਰ ਵੀ ਕਰ ਲਿਆ, ਕਸਤੂਰੀ ਦੀ ਸੁਗੰਧ ਵੀ ਲਾ ਲਈ, ਸਭ ਕੁਝ ਹਾਰ ਸ਼ਿੰਗਾਰ ਸੋਹਣਾ ਕਰਕੇ ਫਿਰ ਸੌਂ ਗਈ, ਗਹਿਰੀ ਨੀਂਦ ਦੇ ਸੌਂ ਗਈ। ਤੋ ਸੰਬੰਧ ਜੋੜਨ ਲਈ ਤੇ ਜਾਗਰਤੀ ਚਾਹੀਦੀ ਹੈ, ਇਹ ਤੇ ਸੌਂ ਗਈ। ਤੋ ਫਿਰ ਕੀ ਹੋਇਆ? ਉਹ ਸੁਗੰਧ ਵੀ ਉੱਡ ਗਈ, ਕੱਪੜਿਆਂ 'ਚ ਵੀ ਸਲੋਟਾਂ ਪੈ ਗਈਆਂ, ਸ਼ਿੰਗਾਰ ਵੀ ਬੇਢੰਗਾ ਹੋ ਗਿਆ ਔਰ ਰਾਤ ਐਵੇਂ ਲੰਘ ਗਈ। ਕਰਮ ਕਾਂਡ ਮਨੁੱਖ ਨੇ ਸਾਰਾ ਕੀਤਾ, ਸਾਰਾ ਕਰਮਕਾਂਡ ਕੀਤਾ, ਤੀਰਥਾਂ ਦਾ ਰਟਨ ਕੀਤਾ, ਵਰਤ ਰੱਖੇ, ਦੇਵੀ ਦੇਵਤਿਆਂ ਨੂੰ ਮਨਾਇਆ, ਦੂਸਰੇ ਪਾਸੇ ਜਾਈਏ ਰੋਜ਼ੇ ਰੱਖੇ, ਹਜ ਕੀਤਾ, ਪੂਰੀ ਸ਼ਰ੍ਹਾ ਦੇ ਮੁਤਾਬਕ ਆਪਣੀ ਜੀਵਨੀ ਬਤੀਤ ਕੀਤੀ, ਆਪਣੀ ਜ਼ਿੰਦਗੀ ਬਤੀਤ ਕੀਤੀ, ਲੇਕਿਨ ਰਹੇ ਅਚੇਤ, ਸੁਚੇਤ ਨਹੀਂ ਹੋ ਸਕੇ। ਪ੍ਰਮਾਤਮਾ ਦਾ ਕੋਈ ਗਿਆਨ ਨਹੀਂ ਮਿਲ ਸਕਿਆ ਤੇ ਨਾ ਹੀ ਉਸ ਦਾ ਕੋਈ ਚਿੰਤਨ ਕੀਤਾ। ਸਿਰਫ ਉਪਰੋਕਤ ਕਰਮ ਕਾਂਡ ਦੇ ਵਿੱਚ, ਸਿਰਫ ਬੈਰੂਨੀ ਕਰਮ ਕਾਂਡ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਦਿੱਤੀ। ਇੱਕ ਦਿਨ ਕੀ ਹੁੰਦਾ ਹੈ, ਕਰਮ ਕਾਂਡ ਕਰਦਿਆਂ ਕਰਦਿਆਂ ਮਨੁੱਖ ਕਰਮ ਕਾਂਡ ਤੋਂ ਤੇ ਉਕਤਾ ਜਾਂਦਾ ਹੈ ਔਰ ਉਸ ਪਰਮਾਤਮਾ ਦੀ ਪ੍ਰਾਪਤੀ ਤੋਂ ਵਾਂਝਾ ਰਹਿ ਜਾਂਦਾ ਹੈ। ਆਓ ਸ਼ਿੰਗਾਰ ਹੈ ਪਰਮਾਤਮਾ ਦੇ ਮਿਲਾਪ ਲਈ, ਸ਼ਿੰਗਾਰ ਸਿਰਫ ਸ਼ਿੰਗਾਰ ਲਈ ਨਹੀਂ ਹੈ, ਕਰਮ ਕਾਂਡ ਹੈ ਪਰਮਾਤਮਾ ਤੱਕ ਪਹੁੰਚਣ ਵਾਸਤੇ। ਕਰਮ ਕਾਂਡ ਕੋਈ ਪਹੁੰਚ ਨਹੀਂ ਹੈ, ਸ਼ਰ੍ਹਾ ਹੈ ਖੁਦਾ ਤੱਕ ਪਹੁੰਚਾਉਣ ਲਈ। ਸ਼ਰ੍ਹਾ ਆਪਣੇ ਆਪ ਵਿੱਚ ਖੁਦਾ ਤੋਂ ਬਿਨਾ ਕੁਝ ਵੀ ਨਹੀਂ। ਖੁਦਾ ਨਾਲ ਜੋੜ ਦਈਏ ਤਾਂ ਸ਼ਰ੍ਹਾ ਮਹਾਨ ਹੈ। ਦਰਅਸਲ ਬਾਬਾ ਫਰੀਦ ਇਸ ਪਾਵਨ ਸ਼ਲੋਕ ਦੇ ਰਾਹੀਂ ਇਹ ਜਗਤ ਨੂੰ ਸੰਦੇਸ਼ ਦੇ ਰਹੇ ਨੇ।
ਜੋਬਨ ਜਾਂਦੇ ਨਾ ਡਰਾਂ, ਜੇ ਸੈ ਪ੍ਰੀਤ ਨ ਜਾਏ। ਫਰੀਦਾ ਕਿਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ।
ਜਵਾਨੀ ਜਾਂਦੀ ਏ ਤੇ ਜਾਵੇ। ਜੀਵਨ ਵਿੱਚ ਸਭ ਤੋਂ ਵੱਡਾ ਗਮ ਇਹੀ ਹੁੰਦਾ ਹੈ, ਜਵਾਨੀ ਨਾ ਜਾਏ। ਬਚਪਨ ਜਾਂਦਾ ਹੈ, ਜਾਵੇ, ਖੁਸ਼ੀ ਨਾਲ ਜਾਵੇ, ਜਵਾਨੀ ਨਹੀਂ ਜਾਣੀ ਚਾਹੀਦੀ। ਮਨੁੱਖ ਆਖਰੀ ਦਮ ਤੱਕ ਜਵਾਨੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਕੇਸ ਚਿੱਟੇ ਹੋ ਰਹੇ ਨੇ, ਕਾਲੇ ਕਰ ਰਿਹਾ ਹੈ, ਝੁਰੀਆਂ ਪੈ ਰਹੀਆਂ ਨੇ, ਚਿਹਰੇ ਨੂੰ ਸਵਾਰਨ ਸ਼ਿੰਗਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜਵਾਨ ਦਿਸਾਂ, ਜਵਾਨੀ ਨੂੰ ਕੋਈ ਵੀ ਰੁਖਸਤ ਨਹੀਂ ਕਰਨਾ ਚਾਹੁੰਦਾ। ਇਹ ਗੱਲ ਵੱਖਰੀ ਹੈ, ਜਵਾਨੀ ਰੁਖਸਤ ਵੀ ਹੋ ਜਾਂਦੀ ਹੈ ਤਾਂ ਵੀ ਬੰਦਾ ਸਮਝ ਲੈਂਦਾ ਨਹੀਂ ਜਵਾਨੀ ਮੇਰੇ ਕੋਲ ਬੈਠੀ ਹੈ, ਇਸ ਭੁਲੇਖੇ 'ਚ ਰਹਿੰਦਾ ਹੈ। ਔਰ ਇਸ ਗੱਲ ਤੋਂ ਇਸ ਗੱਲ ਦਾ ਸਬੂਤ ਮਿਲਦਾ ਹੈ ਕਿ ਜਵਾਨੀ ਤੋਂ ਕੋਈ ਅਹਮ ਖਾਸ ਚੀਜ਼ ਇਸ ਨੂੰ ਪ੍ਰਾਪਤ ਨਹੀਂ ਹੋ ਸਕੀ, ਵਰਨਾ ਜਵਾਨੀ ਦੀ ਇਤਨੀ ਤੜਪ ਨਾ ਰਹਿੰਦੀ, ਵਰਨਾ ਜਵਾਨੀ ਦੀ ਇਤਨੀ ਖਿੱਚ ਨਾ ਰਹਿੰਦੀ। ਬਾਬਾ ਫਰੀਦ ਕਹਿੰਦੇ ਨੇ ਜਵਾਨੀ ਜਾਂਦੀ ਏ ਤੇ ਜਾਵੇ, ਜਵਾਨੀ ਦਾ ਜੋਬਨ ਜਾਂਦਾ ਹੈ ਤੇ ਜਾਵੇ, ਪਰ ਖੁਦਾ ਦੀ ਪ੍ਰੀਤ ਨਹੀਂ ਜਾਣੀ ਚਾਹੀਦੀ। ਐ ਖੁਦਾ, ਜਾਂਦੀ ਏ ਜਵਾਨੀ ਜਾਵੇ, ਮੈਂ ਇਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦਾ ਤੇ ਨਾ ਹੀ ਇਹ ਰੁਕ ਸਕਦੀ ਹੈ।
ਪਰ ਤੇਰੀ ਪ੍ਰੀਤ ਮੇਰੇ ਕੋਲ ਰੁਕਣੀ ਚਾਹੀਦੀ ਹੈ, ਤੇਰੀ ਪ੍ਰੀਤ ਨਹੀਂ ਜਾਣੀ ਚਾਹੀਦੀ। ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਪਤਨਾ ਪਤਾ ਨਹੀਂ ਕਿਤਨੀਆਂ ਜਵਾਨੀਆਂ ਸੁੱਕ ਕੇ ਕੁਮਲਾ ਗਈਆਂ, ਬੁਢੇਪੇ ਦੀ ਕਬਰ ਦੇ ਜਾ ਪਈਆਂ, ਪ੍ਰਭੂ ਪ੍ਰੀਤ ਤੋਂ ਬਿਨਾ, ਖੁਦਾਈ ਇਸ਼ਕ ਤੋਂ ਬਿਨਾ। ਇਸ ਵਾਸਤੇ ਹੇ ਖੁਦਾ, ਤੇਰੀ ਪ੍ਰੀਤ ਨਹੀਂ ਜਾਣੀ ਚਾਹੀਦੀ। ਜਵਾਨੀ ਜਾਂਦੀ ਹੈ ਤੇ ਜਾਵੇ ਪਈ, ਇਸ ਦੀ ਮੈਨੂੰ ਕੋਈ ਲਾਲਸਾ ਨਹੀਂ। ਤੜਪ ਹੈ, ਖਿੱਚ ਹੈ ਤੇਰੀ ਪ੍ਰੀਤ ਦੀ, ਤੇਰੇ ਪਿਆਰ ਦੀ।
ਫਰੀਦਾ ਚਿੰਤ ਖਟੋਲਾ ਵਾਣ ਦੁਖ ਬਿਰਹ ਵਿਛਾਵਣ ਲੇਪ। ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ।
ਬਿਰਹੇ ਦੀ ਪੀੜਾ, ਵਿਛੋੜੇ ਦੀ ਪੀੜਾ, ਜਿਸ ਨਾਲ ਜਿਤਨਾ ਪਿਆਰ ਹੋਵੇ, ਵਿਛੋੜੇ ਦੀ ਪੀੜਾ ਉਤਨੀ ਮਹਾਨ ਹੋ ਜਾਂਦੀ ਹੈ। ਉਸ ਸਾਹਿਬ ਨਾਲ, ਉਸ ਸੱਚੇ ਨਾਲ ਪਿਆਰ ਹੈ ਤਾਂ ਫਰੀਦ ਕਹਿੰਦੇ ਨੇ, ਐ ਖੁਦਾ, ਤੇਰੇ ਵਿਛੋੜੇ ਵਿੱਚ ਅਸੀਂ ਇਸ ਢੰਗ ਨਾਲ ਜੀ ਰਹੇ ਹਾਂ। ਚਿੰਤ ਖਟੋਲਾ, ਚਿੰਤਾ ਦੀ ਖਟੀਆ ਹੈ, ਵਾਣ ਦੁੱਖ, ਔਰ ਇਸ ਖਟੀਆ ਨੂੰ ਜੋ ਬੁਣਿਆ ਹੈ, ਦੁੱਖਾਂ ਦੇ ਵਾਣਾਂ ਨਾਲ ਬੁਣਿਆ। ਲਾਜ਼ਮੀ ਚਿੰਤਾ ਤੋਂ ਦੁੱਖ ਹੀ ਨਿਕਲਦਾ ਹੈ। ਬਿਰਹੇ ਵਿਛਾਵਣ ਲੇਪ, ਬਿਰਹਾ ਤੁਲਾਈ ਤੇ ਰਜਾਈ ਹੈ, ਬਿਰਹਾ ਸਾਡਾ ਵਿਛਾਉਣਾ ਹੈ। ਜੀ ਰਹੇ ਹਾਂ ਚਿੰਤਾ ਦੇ ਚ, ਜੀ ਰਹੇ ਹਾਂ ਦੁੱਖ ਦੇ ਚ, ਜੀ ਰਹੇ ਹਾਂ ਬਿਰਹਾ ਦੇ ਚ। ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਇਹ ਸੱਚੇ ਪਰਵਰਦਿਗਾਰ, ਇਹ ਮੇਰੀ ਤਰਜ਼ ਜ਼ਿੰਦਗੀ ਹੈ, ਤੂੰ ਤਰਸ ਖਾ ਕੇ ਵੇਖ, ਤੂੰ ਰਹਿਮਤ ਭਰੀ ਨਿਗਾਹ ਨਾਲ ਵੇਖ, ਮੈਂ ਇਸ ਤਰ੍ਹਾਂ ਜੀ ਰਿਹਾ, ਦੁੱਖ ਦੇ ਚ ਜੀ ਰਿਹਾ, ਚਿੰਤਾ ਦੇ ਚ ਜੀ ਰਿਹਾ, ਤੇਰੇ ਬਿਰਹੇ ਦੇ ਚ ਜੀ ਰਿਹਾ। ਲੇਕਿਨ ਇਸ ਬਿਰਹੇ ਦੀ ਆਪਣੀ ਇੱਕ ਮਹਾਨਤਾ ਵੀ ਬਿਆਨ ਕਰਦੇ ਨੇ ਬਾਬਾ ਫਰੀਦ।
ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੇ ਨ ਉਪਜੇ ਸੋ ਤਨ ਜਾਣ ਮਸਾਨ।
ਹੇ ਬਿਰਹਾ, ਤੂੰ ਖੁਦਾਈ ਖੂਬੀਆਂ ਦੇ ਚੋਂ, ਤੂੰ ਰੱਬੀ ਗੁਣਾਂ ਦੇ ਚੋਂ ਸੁਲਤਾਨ ਹੈ। ਬਿਰਹਾ ਆਪਣੇ ਆਪ ਦੇ ਵਿੱਚ ਇੱਕ ਅਗਨੀ ਹੈ। ਜੈਸੇ ਤਨ ਵਿੱਚ ਅਗਨੀ ਹੈ, ਜਠਰ ਅਗਨੀ, ਔਰ ਇਹ ਤਨ ਨੂੰ ਜ਼ਿੰਦਾ ਰੱਖਦੀ ਹੈ। ਮੁਰਦੇ ਦੀ ਪਹਿਚਾਣ ਹੈ ਇਸ ਦੇ ਹੱਥ ਪੈਰ ਠੰਡੇ ਪੈ ਗਏ ਨੇ, ਠੰਡਾ ਹੋ ਗਿਆ, ਅਗਨੀ ਨਹੀਂ ਰਹੀ।
ਮਨ ਵੀ ਜ਼ਿੰਦਾ ਰਹਿੰਦਾ ਹੈ ਅਗਨੀ ਨਾਲ, ਔਰ ਉਹ ਅਗਨੀ ਹੈ ਤ੍ਰਿਸ਼ਨਾ ਦੀ। ਹਰ ਵਕਤ ਮਨ ਵਿੱਚ ਤ੍ਰਿਸ਼ਨਾ ਦੀ ਅਗਨ ਰਹਿੰਦੀ ਹੈ। ਭਗਤ ਲੋਕ, ਫਕੀਰ ਲੋਕ ਇਸ ਤ੍ਰਿਸ਼ਨਾ ਦੀ ਅਗਨੀ ਨੂੰ ਹੀ ਬਿਰਹੇ ਦੀ ਅਗਨ ਵਿੱਚ ਬਦਲ ਦਿੰਦੇ ਨੇ। ਤ੍ਰਿਸ਼ਨਾ ਹੈ ਸੰਸਾਰ ਦੀ, ਬਿਰਹ ਹੈ ਨਿਰੰਕਾਰ ਦਾ। ਤ੍ਰਿਸ਼ਨਾ ਹੈ ਪਦਾਰਥਾਂ ਦੀ, ਬਿਰਹਾ ਹੈ ਪਰਮਾਤਮਾ ਦਾ। ਤੋ ਬਿਰਹਾ ਤੇ ਇੱਕ ਅਗਨੀ ਹੈ। ਤ੍ਰਿਸ਼ਨਾ ਦੀ ਅਗਨ ਤਮਾਮ ਦੈਵੀ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਇਸ ਵਾਸਤੇ ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਕੋਈ ਵੀ ਗੁਣ ਨਹੀਂ ਆਉਂਦਾ। ਬਿਰਹੇ ਦੀ ਅਗਨ ਔਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਇਸ ਵਾਸਤੇ ਬਿਰਹੀ ਮਨੁੱਖ ਦੇ ਅੰਦਰ ਕੋਈ ਵੀ ਔਗਣ ਨਹੀਂ ਆਉਂਦਾ, ਉਸ ਦਾ ਹਿਰਦਾ ਸ਼ੁੱਧ ਹੁੰਦਾ ਹੈ। ਇਸ ਵਾਸਤੇ ਕੁਝ ਸੂਫੀ ਸੰਤਾਂ ਨੇ ਤੇ ਇੰਜ ਵੀ ਕਹਿ ਦਿੱਤਾ, ਐ ਖੁਦਾ, ਤੇਰਾ ਵਸਲ ਨਸੀਬ ਨਹੀਂ ਤਾਂ ਨਾ ਸਹੀ, ਤੂੰ ਨਹੀਂ ਮਿਲਦਾ ਤੇ ਨਾ ਸਹੀ, ਕਮ ਸੇ ਕਮ ਤੇਰਾ ਬਿਰਹਾ ਤੇ ਰਵੇ, ਤੇਰਾ ਵਿਛੋੜਾ ਤੇ ਰਵੇ, ਤੇਰੇ ਬਿਰਹੇ ਦੀ ਤੜਪਣ ਤੇ ਰਵੇ। ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਏ ਪ੍ਰਭੂ, ਇਹ ਹਸਰਤ ਤੇ ਰਹਿਣ ਹੀ ਦੇ, ਇਹ ਬਿਰਹਾ ਤੇ ਰਹਿਣ ਦੇ। ਇੱਕੋ ਹੀ ਬਿਰਹਾ ਹੈ ਜਿਸ ਦੇ ਵਿੱਚ ਦੁੱਖ ਹੁੰਦਿਆਂ ਹੋਇਆਂ ਵੀ ਸੁੱਖ ਹੈ, ਬੜਾ ਰਸ ਹੈ। ਇਸ ਵਾਸਤੇ ਬਿਰਹੀ ਮਨੁੱਖਾਂ ਨੇ ਐਸਾ ਵੀ ਕਹਿ ਦਿੱਤਾ ਹੈ, ਐ ਖੁਦਾ, ਨਹੀਂ ਮਿਲਦਾ ਤੇ ਨਾ ਸਹੀ, ਕਮ ਸੇ ਕਮ ਆਪਣਾ ਬਿਰਹਾ ਰਹਿਣ ਦੇ। ਹੇ ਪ੍ਰਭੂ, ਨਹੀਂ ਮਿਲਦਾ ਤੇ ਨਾ ਸਹੀ, ਕਮ ਸੇ ਕਮ ਆਪਣੇ ਵਿਛੋੜੇ ਦੀ ਤੜਪ ਰਹਿਣ ਦੇ, ਆਪਣਾ ਬਿਰਹਾ ਰਹਿਣ ਦੇ। ਔਰ ਇਹ ਬਿਰਹਾ ਰੱਬੀ ਗੁਣਾਂ ਦੇ ਚੋਂ, ਦੈਵੀ ਗੁਣਾਂ ਦੇ ਚੋਂ ਬਾਬਾ ਫਰੀਦ ਕਹਿੰਦੇ ਨੇ ਸੁਲਤਾਨ ਹੈ, ਬਾਦਸ਼ਾਹ ਹੈ, ਸਿਰਮੌਰ ਹੈ। ਫਰੀਦਾ ਜਿਤ ਤਨ ਬਿਰਹੇ ਨਾ ਉਪਜੇ, ਸੋ ਤਨ ਜਾਨ ਮਸਾਨ। ਜਿਸ ਮਨੁੱਖ ਦੇ ਅੰਦਰ ਇਹ ਰੱਬੀ ਬਿਰਹਾ, ਇਹ ਖੁਦਾਈ ਤੜਪ ਨਹੀਂ ਪੈਦਾ ਹੋਈ, ਸਮਝ ਲਓ ਤੇ ਸ਼ਮਸ਼ਾਨ ਘਾਟ ਹੈ। ਕਿਉਂ? ਸ਼ਮਸ਼ਾਨ ਦੇ ਵਿੱਚ ਮੁਰਦਾ ਜਲਾਏ ਜਾਂਦੇ ਨੇ, ਤੇ ਜਿਸ ਹਿਰਦੇ ਵਿੱਚ ਬਿਰਹੇ ਦੀ ਅਗਨ ਨਹੀਂ, ਉੱਥੇ ਤ੍ਰਿਸ਼ਨਾ ਦੀ ਅਗਨ ਹੈ, ਔਰ ਤ੍ਰਿਸ਼ਨਾ ਦੀ ਅਗਨ ਵਿੱਚ ਜ਼ਿੰਦਾ ਮਨੁੱਖ ਜਲਦੇ ਨੇ, ਜ਼ਿੰਦਾ ਲਾਸ਼ਾਂ ਜਲਦੀਆਂ ਨੇ, ਜ਼ਿੰਦਾ ਮਨੁੱਖ ਜਲਦੇ ਨੇ, ਔਰ ਉਹ ਚਲਦਾ ਫਿਰਦਾ ਸ਼ਮਸ਼ਾਨ ਘਾਟ ਹੈ ਜਿਸ ਦੇ ਅੰਦਰ ਤ੍ਰਿਸ਼ਨਾ ਹੈ, ਹਰ ਵਕਤ ਜਲ ਰਿਹਾ ਹੁੰਦਾ ਹੈ।
ਤ੍ਰਿਸ਼ਨਾ ਦੀ ਅਗਨ ਉਸ ਦੀ ਸ਼ਾਂਤੀ ਨੂੰ ਜਲਾ ਕੇ ਭਸਮ ਕਰ ਦਿੰਦੀ ਹੈ। ਤ੍ਰਿਸ਼ਨਾ ਦੀ ਅਗਨ ਬਰਦਾਸ਼ਤ ਦਾ ਮਾਦਾ ਨਹੀਂ ਰਹਿਣ ਦਿੰਦੀ। ਤ੍ਰਿਸ਼ਨਾ ਦੀ ਅਗਨ ਧੀਰਜ ਨਹੀਂ ਰਹਿਣ ਦਿੰਦੀ। ਤ੍ਰਿਸ਼ਨਾ ਦੀ ਅਗਨ ਸਮਦ੍ਰਿਸ਼ਟੀ ਨਹੀਂ ਰਹਿਣ ਦਿੰਦੀ। ਤ੍ਰਿਸ਼ਨਾ ਦੀ ਅਗਨ ਦਇਆ ਨੂੰ ਨਹੀਂ ਰਹਿਣ ਦਿੰਦੀ। ਸਾਰੇ ਦੈਵੀ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਔਰ ਇਹ ਅਗਨ ਹਰ ਵਕਤ ਜਲਦੀ ਰਹੇ ਤਾਂ ਮਨੁੱਖ ਚਲਦਾ ਫਿਰਦਾ ਸ਼ਮਸ਼ਾਨ ਘਾਟ ਹੀ ਬਣ ਕੇ ਰਹਿ ਜਾਂਦਾ ਹੈ। ਤਾਂ ਬਾਬਾ ਫਰੀਦ ਕਹਿੰਦੇ ਨੇ, ਜਿਸ ਮਨੁੱਖ ਦੇ ਅੰਦਰ ਵੀ ਇਹ ਬਿਰਹੇ ਦੀ ਅਗਨ ਨਹੀਂ ਪੈਦਾ ਹੋਈ, ਸਮਝ ਲਓ ਉਹ ਮਸਾਨ ਹੈ, ਉਹ ਸ਼ਮਸ਼ਾਨ ਘਾਟ ਹੈ।
ਫਰੀਦਾ ਏ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ, ਇੱਕ ਰਾਹ ਦੇ ਰਹਿ ਗਏ ਇੱਕ ਰਾਹ ਦੀ ਗਏ ਉਜਾੜ।
ਵਿਕਾਰਾਂ ਦੀ ਇਹ ਖੇਤੀ ਜ਼ਹਿਰ ਭਰੀਆਂ ਗੰਦਲਾਂ ਨੇ, ਇਹ ਜ਼ਹਿਰ ਭਰੀ ਸਾਗ ਸਬਜ਼ੀਆਂ ਨੇ। ਵਿਕਾਰਾਂ ਦੀਆਂ ਇਹ ਗੰਦਲਾਂ, ਵਾਸ਼ਨਾਵਾਂ ਦੀਆਂ ਇਹ ਗੰਦਲਾਂ, ਟੀਕਾਕਾਰਾਂ ਨੇ, ਵਿਦਵਾਨਾਂ ਨੇ, ਪ੍ਰਾਚੀਨ ਟਕਸਾਲੀਆਂ ਨੇ ਇੰਜ ਵੀ ਅਰਥ ਕੀਤੇ ਨੇ। ਇਹ ਇਸਤਰੀਆਂ ਜ਼ਹਿਰ ਭਰੀਆਂ ਗੰਦਲਾਂ ਨੇ, ਇੱਕ ਰਾਹ ਦੇ ਰਹਿ ਗਏ ਨੇ, ਇੱਕ ਰਾਹ ਦੀ ਉਜਾੜ ਕਰਕੇ ਚਲੇ ਗਏ ਨੇ। ਭਾਵ ਇੱਕ ਭੋਗਦਿਆਂ ਭੋਗਦਿਆਂ ਖੁਦ ਰਹਿ ਗਏ ਨੇ, ਇੱਕ ਭੋਗਦਿਆਂ ਭੋਗਦਿਆਂ ਉਜਾੜ ਕੇ ਚਲੇ ਗਏ ਨੇ, ਬੇਵਾ ਕਰਕੇ ਚਲੇ ਗਏ ਨੇ, ਖੇਤੀ ਉਜਾੜ ਕੇ ਚਲੇ ਗਏ ਨੇ। ਪਰ ਇਹ ਦੂਸਰੇ ਅਰਥ ਹੀ ਕਿਸੇ ਹੱਦ ਤੱਕ ਮਨ ਨੂੰ ਅਪੀਲ ਕਰਦੇ ਨੇ। ਇਹ ਪਦਾਰਥ ਦੀ ਵਾਸ਼ਨਾ, ਇਹ ਸੰਸਾਰ ਦੀ ਵਾਸ਼ਨਾ ਦੀ ਖੇਤੀ ਵਿਸ ਭਰੀਆਂ ਗੰਦਲਾਂ ਨੇ। ਇੱਕ ਰਾਹ ਦੇ ਰਹਿ ਗਏ, ਇੱਕ ਤੇ ਬੋਂਦਿਆਂ ਬੋਂਦਿਆਂ ਹੀ ਰਹਿ ਗਏ, ਇੱਕ ਤੇ ਪਦਾਰਥਾਂ ਨੂੰ ਭੋਗਦਿਆਂ ਭੋਗਦਿਆਂ ਹੀ ਰਹਿ ਗਏ। ਜੈਸੇ ਭਰਤਰੀ ਕਹਿੰਦੇ ਨੇ, ਮੈਂ ਨਹੀਂ ਭੋਗਿਆ ਪਦਾਰਥਾਂ ਨੂੰ, ਪਦਾਰਥਾਂ ਨੇ ਮੈਨੂੰ ਭੋਗ ਲਿਆ। ਖਤਮ ਨਹੀਂ ਹੋਏ ਪਦਾਰਥ, ਮੈਂ ਖਤਮ ਹੋ ਗਿਆ। ਤਾਂ ਠੀਕ ਕਹਿ ਰਹੇ ਨੇ ਬਾਬਾ ਫਰੀਦ, ਇੱਕ ਰਾਹ ਦੇ ਰਹਿ ਗਏ, ਇੱਕ ਭੋਗਦਿਆਂ ਭੋਗਦਿਆਂ ਰਹਿ ਗਏ, ਇੱਕ ਭੋਗ ਕੇ ਚਲੇ ਗਏ, ਫਸਲ ਸੁੰਨੀ ਛੱਡ ਗਏ, ਪਦਾਰਥ ਛੋੜ ਗਏ, ਮਕਾਨ ਖੜਾ ਹੈ, ਧੀਆਂ ਪੁੱਤਰ ਮੌਜੂਦ ਨੇ, ਧਨ ਸੰਪਦਾ ਮੌਜੂਦ ਹੈ, ਸਾਰਾ ਰੰਗ ਰੂਪ ਮੌਜੂਦ ਹੈ, ਆਪ ਨਹੀਂ ਰਹੇ, ਰੁਖਸਤ ਹੋ ਗਏ, ਚਲੇ ਗਏ। ਬਾਬਾ ਫਰੀਦ ਇੱਕ ਇੱਕ ਸ਼ਲੋਕ ਦੇ ਰਾਹੀਂ ਅੰਮ੍ਰਿਤਮਈ ਸੌਗਾਤ ਮਨੁੱਖਤਾ ਦੀ ਝੋਲੀ ਦੇ ਜੋ ਹੈ ਪਾ ਰਹੇ ਨੇ। ਸੁਚੇਤ ਕਰਨ ਲਈ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ,
ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ। ਲੇਖਾ ਰੱਬ ਮੰਗੇਸੀਆ, ਤੂੰ ਆਹੋ ਕੇਰੇ ਕੰਮ।
ਦਿਨ ਦੇ ਚਾਰ ਪਹਿਰ ਤੂੰ ਕੰਮ ਕਰਕੇ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਨੂੰ ਹੰਢਾ ਕੇ ਗਵਾਇਆ। ਰਾਤ ਦੇ ਚਾਰ ਪਹਿਰ ਤੂੰ ਸੌਂ ਕੇ ਗਵਾਏ। ਪਰ ਇਹ ਹਿਸਾਬ ਕਿਤਾਬ ਤੇ ਰੱਬ ਨੇ ਮੰਗਣਾ ਹੈ। ਤੂੰ ਕਿਸ ਲਈ ਇਸ ਜਗਤ ਦੇ ਚ ਆਇਆ ਸੀ, ਇਸ ਦੁਨੀਆ ਦੇ ਚ ਕਿਸ ਲਈ ਆਇਆ ਸੀ, ਤੇਰੀ ਜ਼ਿੰਦਗੀ ਦਾ ਲਕਸ਼ ਕੀ ਸੀ? ਸਿਰਫ ਸੌਣਾ, ਸਿਰਫ ਪਦਾਰਥਾਂ ਦਾ ਭੋਗਣਾ ਨਹੀਂ। ਤੇਰੀ ਜ਼ਿੰਦਗੀ ਦਾ ਲਕਸ਼ ਤੇ ਖੁਦਾ ਸੀ, ਤੇਰੀ ਮੰਜ਼ਿਲ ਤੇ ਖੁਦਾ ਸੀ, ਪਰ ਤੂੰ ਤੇ ਜ਼ਿੰਦਗੀ ਗਵਾ ਛੱਡੀ ਸੌਂ ਕੇ, ਹੰਢਾ ਕੇ, ਖਾ ਕੇ ਤੇ ਸੌਂ ਕੇ, ਭੋਗ ਕੇ ਤੇ ਸੌਂ ਕੇ। ਇਸ ਤਰ੍ਹਾਂ ਜੋ ਹੈ ਤੂੰ ਜ਼ਿੰਦਗੀ ਬਤੀਤ ਕਰ ਦਿੱਤੀ, ਲਕਸ਼ ਤੱਕ ਪਹੁੰਚਿਆ ਹੀ ਨਹੀਂ, ਮੰਜ਼ਿਲ ਤੱਕ ਪਹੁੰਚਿਆ ਹੀ ਨਹੀਂ। ਰਸਤਾ ਚਾਹੇ ਕਿਤਨਾ ਸੁਖੈਨ ਹੋਵੇ, ਰਸਤਾ ਚਾਹੇ ਕਿਤਨਾ ਸੁੰਦਰ ਹੋਵੇ, ਪਰ ਰਸਤੇ ਵਿੱਚ ਆਰਾਮ ਕਿੱਥੇ, ਰਸਤੇ ਵਿੱਚ ਵਿਸ਼ਰਾਮ ਕਿੱਥੇ? ਆਰਾਮ ਵਿਸ਼ਰਾਮ ਤੇ ਘਰ ਵਿੱਚ ਹੀ ਹੋ ਸਕਦਾ ਹੈ, ਰਸਤੇ ਵਿੱਚ ਨਹੀਂ। ਸੌਂ ਜਾਣਾ, ਖਾ ਲੈਣਾ, ਭੋਗ ਲੈਣਾ, ਸੋ ਲੈਣਾ, ਇਹ ਤੇ ਰਸਤਾ ਹੈ। ਠੀਕ ਹੈ, ਲੋੜ ਹੈ ਰਸਤੇ ਦੀ ਵੀ, ਪਰ ਕੋਈ ਰਸਤੇ ਨੂੰ ਘਰ ਬਣਾ ਲਵੇ, ਰਸਤੇ ਨੂੰ ਹੀ ਲਕਸ਼ ਸਮਝ ਲਵੇ, ਰਾਹ ਨੂੰ ਹੀ ਮੰਜ਼ਿਲ ਸਮਝ ਲਵੇ, ਉਹ ਤੇ ਭੁੱਲਿਆ ਹੋਇਆ ਹੈ, ਉਹ ਤੇ ਭੁਲੇਖੇ ਵਿੱਚ ਹੈ। ਤੇ ਬਾਬਾ ਫਰੀਦ ਸੁਚੇਤ ਕਰਦੇ ਨੇ, ਸੁੱਤਾ ਹੈ, ਖਾਧਾ ਪੀਤਾ ਹੈ, ਠੀਕ ਹੈ, ਪਰ ਤੇਰੀ ਜ਼ਿੰਦਗੀ ਦਾ ਲਕਸ਼ ਤੇ ਖੁਦਾ ਹੋਣਾ ਚਾਹੀਦਾ ਹੈ। ਪਰ ਤੂੰ ਤੇ ਆਪਣੀ ਜ਼ਿੰਦਗੀ ਦਾ ਲਕਸ਼ ਹੀ ਇਹੀ ਕੁਝ ਬਣਾ ਦਿੱਤਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬੰਦਾ ਪੈਦਾ ਸ਼ੁਦ ਬਰਾਏ ਬੰਦਗੀ। ਐ ਬੰਦੇ, ਤੂੰ ਬੰਦਗੀ ਲਈ ਹੈ, ਸਭ ਕੁਝ ਤੇਰੇ ਲਈ ਹੈ, ਤੂੰ ਬੰਦਗੀ ਲਈ ਹੈ। ਇਸ ਨੂੰ ਜਨਾਬ ਹਾਫਿਜ਼ ਇੰਜ ਬਿਆਨ ਕਰਦੇ ਨੇ, ਈਰਾਨ ਦੇ ਸੂਫੀ ਸੰਤ ਹਾਫਿਜ਼, ਖੁਰਦਨ ਬਰਾਏ ਜ਼ੀਸਤਨ ਵ ਜ਼ਿਕਰ ਕਰਦਨ ਅਸਤ। ਖਾਣਾ ਪੀਣਾ ਇਸ ਵਾਸਤੇ ਹੈ ਕਿ ਤੂੰ ਜ਼ਿੰਦਾ ਰਵੇਂ, ਔਰ ਜ਼ਿੰਦਗੀ ਇਸ ਵਾਸਤੇ ਹੈ ਕਿ ਤੂੰ ਜ਼ਿਕਰ ਇਲਾਹੀ ਕਰੇ। ਸ਼੍ਰੀ ਕਬੀਰ ਵੀ ਕਹਿੰਦੇ ਨੇ, ਦੋ ਸਿਰ ਮੰਗੋ ਚੂਨਾ, ਪਾਏ ਗਇਓ ਸੰਗ ਲੂਨਾ, ਅਧ ਸਿਰ ਮੰਗੋ ਦਾਲੇ, ਮੁਕੋ ਦੋਨੋਂ ਵਕਤ ਜਿਵਾਲੇ, ਖਾਟ ਮੰਗੋ ਚੌਪਾਈ, ਸਿਰਹਾਨਾ ਔਰ ਤੁਲਾਈ, ਉਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੇ ਜਨ ਥੀਦਾ, ਮੈਂ ਨਾਹੀ ਕੀਤਾ ਲੱਭੋ। ਹੇ ਈਸ਼ਵਰ, ਮੈਂ ਲੋਭ ਨਹੀਂ ਕੀਤਾ। ਇੱਕ ਨਾਮ ਤੇਰਾ ਮੈਂ ਫੱਬੋ, ਮੈਨੂੰ ਫੱਬਦਾ ਤੇਰਾ ਨਾਮ, ਮੈਨੂੰ ਰਸ ਮਿਲਦਾ ਤੇਰੇ ਨਾਮ ਦੇ ਚੋਂ।
ਪਰ ਤੇਰੇ ਨਾਮ ਦੇ ਚੋਂ ਮੈਂ ਰਸ ਮਾਣ ਸਕਾਂ, ਜ਼ਿੰਦਗੀ ਚਾਹੀਦੀ ਹੈ। ਔਰ ਜ਼ਿੰਦਗੀ ਤਾਂ ਰਹਿੰਦੀ ਹੈ ਸਾਰੇ ਪਦਾਰਥ ਹੋਣ। ਪਦਾਰਥ ਮੰਗਦਾ ਮੈਂ ਜ਼ਿੰਦਗੀ ਲਈ ਔਰ ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਤਾਂ ਬਾਬਾ ਫਰੀਦ ਕਹਿੰਦੇ ਨੇ ਜ਼ਿੰਦਗੀ ਦਾ ਲਕਸ਼ ਖਾ ਲੈਣਾ, ਸੋ ਲੈਣਾ, ਭੋਗ ਲੈਣਾ, ਸੋ ਲੈਣਾ, ਇਹ ਨਹੀਂ ਹੈ। ਜ਼ਿੰਦਗੀ ਦਾ ਲਕਸ਼ ਹੈ ਖੁਦਾ, ਜੀਵਨ ਦੀ ਮੰਜ਼ਿਲ ਹੈ ਖੁਦਾ। ਉਹ ਤੋਂ ਸੁਚੇਤ ਹੋ ਕੇ ਆਪਣੇ ਮੰਜ਼ਿਲ ਦੀ ਤਰਫ ਜੋ ਹੈ ਚੱਲ। ਬਾਬਾ ਫਰੀਦ ਆਪਣਾ ਇੱਕ ਹੋਰ ਅਨੁਭਵ ਮਨੁੱਖਤਾ ਦੇ ਸਾਹਮਣੇ ਰੱਖਦੇ ਨੇ।
ਫਰੀਦਾ ਦਰ ਦਰਵਾਜੇ ਜਾਏ ਕੇ ਕਿਉ ਡਿਠੋ ਘੜਿਆਲ, ਇਹਨੇ ਦੋਸਾਂ ਮਾਰੀਏ ਹਮ ਦੋਸਾਂ ਦਾ ਕਿਆ ਹਾਲ।
ਪੁਰਾਣੇ ਜ਼ਮਾਨੇ 'ਚ ਹਰ ਥਾਣੇ ਦੇ ਵਿੱਚ ਇੱਕ ਘੜਿਆਲ ਹੁੰਦਾ ਸੀ, ਉਸ ਨੂੰ ਵਜਾਉਂਦੇ ਸਨ। ਦਿਨ ਦਾ ਹੁਣ ਪਹਿਲਾ ਪਹਿਰ ਹੋਇਆ, ਦੋ ਵੱਜ ਗਏ, ਦੂਜਾ ਪਹਿਰ ਹੋਇਆ, ਤਿੰਨ ਵੱਜ ਗਏ, ਤੀਜਾ ਪਹਿਰ ਹੋਇਆ, ਚਾਰ ਵਜਾ ਦੇ ਤੇ ਰਾਤ ਦਿਨ ਦਾ ਚੌਥਾ ਪਹਿਰ ਹੋਇਆ। ਦਿਨ ਤੇ ਰਾਤ ਦੇ ਚਾਰ ਅੱਠ ਪਹਿਰ ਚਾਰ ਚਾਰ ਕਰਕੇ ਔਰ ਸੱਠ ਘੜੀਆਂ। ਤੋ ਅੱਧੀ ਰਾਤ ਨੂੰ ਬਕਾਇਦਾ ਸੱਠ ਦਫਾ ਵਜਾਇਆ ਜਾਂਦਾ ਸੀ ਤਾਂ ਕਿ ਪਤਾ ਚੱਲ ਜਾਏ ਹੁਣ ਅੱਧੀ ਰਾਤ ਹੋ ਗਈ ਹੈ, ਸੱਠ ਘੜੀਆਂ ਬਤੀਤ ਹੋ ਗਈਆਂ। ਫਰੀਦ ਕਹਿੰਦੇ ਨੇ ਕਿ ਮੈਂ ਇਹ ਥਾਣੇ ਦੇ ਦਰਵਾਜ਼ੇ ਤੇ ਜਾ ਕੇ ਘੜਿਆਲ ਕਿਉਂ ਦੇਖ ਲਿਆ? ਪੁਰਾਣਾ ਜ਼ਮਾਨਾ, ਇਸ ਵਿਚਾਰੇ ਦਾ ਕੋਈ ਦੋਸ਼ ਨਹੀਂ ਔਰ ਇਹਨੂੰ ਮਾਰਿਆ ਜਾ ਰਿਹਾ ਹੈ। ਹਥੌੜਾ ਲੈ ਕੇ ਜਦ ਉਸ ਨੂੰ ਵਜਾਉਂਦੇ ਨੇ ਤਾਂ ਆਪ ਕਹਿੰਦੇ ਨੇ ਇਸ ਦਾ ਤੇ ਕੋਈ ਦੋਸ਼ ਨਹੀਂ। ਔਰ ਗਜ਼ਬ ਦੀ ਗੱਲ ਹੈ, ਘੜੀਏ ਘੜੀਏ ਮਾਰੀਏ ਪਹਿਰੀ ਲਹਿ ਸਜਾਏ, ਸੋ ਹੇੜਾ ਘੜਿਆਲ ਜਿਉ ਦੁਖੀ ਰਹਿਣ ਵਿਆਏ। ਹਰ ਪਹਿਰ ਤੋਂ ਬਾਹਰ ਮਾਰਿਆ ਜਾਂਦਾ ਹੈ, ਹਰ ਘੜੀ ਦੇ ਵਿੱਚ ਇਸ ਨੂੰ ਮਾਰ ਪੈਂਦੀ ਹੈ। ਇਸੇ ਤਰ੍ਹਾਂ ਹੀ ਇਹ ਮੇਰਾ ਜੀਵ ਹੈ, ਹਰ ਵਕਤ ਵਿਕਾਰਾਂ ਦੀ ਮਾਰ ਪੈਂਦੀ ਹੈ, ਹਰ ਵਕਤ ਵਾਸ਼ਨਾਵਾਂ ਦੀ ਮਾਰ ਪੈਂਦੀ ਹੈ, ਹਰ ਵਕਤ ਦੁੱਖਾਂ ਦੀ ਮਾਰ ਪੈਂਦੀ ਹੈ। ਕਿਸ ਤਰ੍ਹਾਂ ਜ਼ਿੰਦਗੀ ਦੀ ਰਾਤ ਬਤੀਤ ਕਰੀਏ? ਇਹ ਤੇ ਨਿਰਦੋਸ਼ ਹੈ, ਮਾਰਿਆ ਜਾ ਰਿਹਾ ਹੈ।